ਨੀਲ ਤੁਸੀਂ ਕਿਵੇਂ ਆਏ ਹੋ ਅੱਜ ਤੁਸੀਂ ਕਿਵੇਂ ਆਏ ਹੋ ਅਸੀਂ ਆਇਆ ਹਾਂ ਪੰਜਾਬੀ ਆਇਲਟਸ ਕਰਨ ਮੈਂ ਯਾ ਵੀ ਮੈਂ ਸੋਇਆ ਵੀ ਆਇਆ ਹਾਂ ਪੰਜਾਬੀ ਆਇਲਟਸ ਕਰਨ ਯਾ ਪੰਜਾਬੀ ਤੁਸੀਂ ਆਇਲਟਸ ਕਰਕੇ ਕੀ ਕਰਨਾ ਅ ਫਜਾ ਦਾ ਵਰਕ ਵੀਜ਼ਾ ਲੈਣਾ ਹਾਂ ਕਿਵੇਂ ਯਾ ਪੰਜਾਬ ਦਾ ਵਰਕ ਵੀਜ਼ਾ ਲੈਣਾ ਯਾ ਦਾ ਵਰਕ ਪੰਜਾਬ ਦਾ ਵਰਕ ਵੀਜ਼ਾ ਟੂ ਮਾਚ ਐਕਸਪ੍ਰੈਸ ਦੂ ਯੂ ਹੈਵ ਮਨੀ ਹਾਂ ਅਸੀਂ ਆ ਲਈ ਆ ਹਾਂ ਲੈ ਆਇਆ ਹਾਂ ਹਾਂ ਅਸੀਂ ਹਾਂ ਸੀ ਨਹੀਂ ਆਹਾ ਲੈਹਾ ਲੈ ਆਓ ਫਿਰ ਜਾਓ ਉਹ ਆ ਨਹੀਂ ਨੋ ਨੋ ਫਿਰ ਆਪਕ ਫਿਕ ਬਿਕ ਬੈਡਾ ਪਾਏ ਮਗੁੱਡੇ ਯਾਟ ਆਮ ਨੋਟ ਅ ਵੇਡ ਯਾਟ ਰਾਈਟ ਆਮ ਨੋਟ ਬਾਇਡ ਯੰਟ ਆਈ ਐਮ ਅ ਗੁੱਡੇ ਯੰਟ ਆਈ ਐਮ ਨੋਟ ਚਲੋ ਹੁਣ ਤੁਹਾਨੂੰ ਪੜ੍ਹਾਉਨੇ ਆ ਠੀਕ ਹੈ ਹੁਣ ਤੁਸੀਂ ਮੇਰੇ ਮੰਗਰ ਮੰਗਰ ਬੋਲਣਾ ਦੂ ਮੈਂ ਇੱਥੇ ਲਿਖਣਾ ਵੀਰ ਇੰਦਰ ਮਾਰਕਰ ਬਿਕ ਮਾਰਕਰ ਜੋਨ ਨੀਲਾ ਬਿਹਾਰ ਦਾ ਬਾਕੀ ਨੀਲਾ ਵੀ ਤੂੰ ਯਾ ਜਸ ਜੀ ਮੀਨ ਰੈੱਡ ਵਨ ਜਸ ਜੀ ਮੀਨ ਰੈੱਡ ਵਨ ਹਾਂ ਰੈੱਡ ਵਨ ਠੀਕ ਹੈ ਹਾਂ ਇੱਥੇ ਹਮਰਾ ਇੱਧਰ ਵੇਖੋ ਪਹਿਲਾ ਇਟ ਇ ਸੇਮ ਲਾਈਕ ਪੰਜਾਬੀ ਇਟ ਇ ਪੰਜਾਬੀ ABC ਜਾਂ ਕਿਸੇ ਪੰਜਾਬੀ ABC ਐਬੀਸੀ ਬਟ ਨਾਟ ਇਨ ਪੰਜਾਬੀ ABC ਤੱਕ ਨਹੀਂ ਪੰਜਾਬੀ ਹੋਈ ਨਹੀਂ ਪਰ ਵਟ ਵਟ ਇਜ਼ ਵਟ ਇਜ਼ ਥਿਸ ਵਰਡ ਇਜ਼ ਹਾਂ ਥਿਸ ਇ ਉੜਾ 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 ਹਾਂ ਉੜਾ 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 ਹਾਂ ਊੜਾ ਕਿਲਾ ਯਾਰ ਊੜਾ ਬੋਤੇ ਵਾਲਾ ਹੁੰਦਾ ਕਿ ਊੜਾ ਉਠਾਲਾ ਹੁੰਦਾ ਭਾਵੇਂ ਦੇ ਨਾਲ ਪਾਣੀ ਭੁੱਲ ਲਿਖਾ ਹਾਂ ਇਟ ਇਜ਼ ਊੜਾ ਊੜਾ ਮੀਨਜ਼ A ਊੜਾ ਮੀਨਜ਼ yeah. yeah. A ਊੜਾ ਬਟ ਨਾਟ A ਇਟ ਇਜ਼ ਊੜਾ ਊੜਾ ਬਿਕਾਜ਼ ਬਿਕਾਜ਼ A ਹੈਵ 3 ਟਾਂਗ ਰਾਈਟ ਬੰਡ 1 ਟਾਂਗ 2 ਟਾਂਗ 3 ਟਾਂਗ A ਹੈ 3 ਟਾਂਗ A ਦਾ ਬਦੰਦ ਰੇ ਟਾਂਗ ਹੀ ਹੈ ਨਹੀਂ ਕੋਈ ਅੰਜੰਮ ਦੇਵੇ ਇਹਨਾਂ ਯਾਰ ਖੜਾ ਨਹੀਂ ਕਸੂਤਾ ਯਾਰ ਚਲੋ ਊੜਾ ਮੀਨਜ਼ ਕੇਵਲ ਉਡਾ ਮੀਂਡ ਹਾਂ ਉਡਾ ਮੀਂਡ ਪੰਜਾਬੀ ਇਹਨੂੰ ਪੰਜਾਬੀ ਉਡਾ ਮੀਂਡ ਕੈਮਲ ਆ ਹੋ ਗਿਆ ਕੈਮਲ ਕੈਮਲ ਦੀ ਗੱਦਣਾ ਇਧਰੋਂ ਇਧਰ ਸਾਲੇ ਤੀਨ ਕਣ ਵਾਲਾ ਲੱਗ ਜੇ ਭਾਏ ਇੱਕ ਦੇ ਕੈਮਲ ਅੱਧ ਵਿਚਾਲੇ ਰਹੇ ਜੇ ਕਿ ਨਹੀਂ ði is ði is ਰਾਜਸਥਾਨ ਕੈਮਲ ਰਾਜਸਥਾਨ ਕੈਮਲ ਇੱਕ ਟਾਂਗ ਦੋ ਟਾਂਗ ਤਿੰਨ ਟਾਂਗ ਚਾਰ ਟਾਂਗ ਆ ਪੰਜ ਮਿੰਟਾਂ ਗੇਰੀ ਗੁੱਠੀ ਹੁੰਦੀ ਆ ਉਹ ਬਾਰ-ਬਾਰ ਸੇ ਚੱਲਦੀ ਆ ਆ 6 ਸਟਾਂਗ ਚੱਲੋ ਆ ਆਪਾਂ ਇਹ ਕਰਦੇ ਆ ਵੀ ਉਹ ਉਹ ਟੰਗ ਨਹੀਂ ਇਹਨਾਂ ਨੂੰ ਦਗਾ ਤੇ ਇੱਕ ਮਿੰਟ ਉਡਾ ਨਹੀਂ ਜੇ ਕੈਮਲ ਉਡਾ ਹਾਂ ਉਡਾ ਉਡਾ ਮਿੰਦ ਕੈਮਲ ਇਨ ਪੰਜਾਬੀ ਉਡਾ ਬੋਤਾਂ ਹੀ ਹੁੰਦਾ ਆ ਹਾਂ ਉਡਾ ਬੋਤਾਂ ਇਟ ਇਨ ਮਾਈ ਉਡਾ ਬੋਤਾਂ ਬੋਲਣਾ ਉਡਾ ਉਡਾ ਬੋਤਾਂ ਬੋਤਾਂ ਉਡਾ ਬੋਤਾਂ ਉਡਾ ਬੋਤਾਂ ਪਾ ਥੋੜੇ ਤੇਰੇ ਬੈਂਡ ਛੇ ਆਉਣਗੇ ਇਹਦੇ ਸਾਡੇ ਛੇ ਆਉਣਗੇ ਪੰਜਾਬੀ ਚ ਇਹਨਾਂ ਨੂੰ ਉੱਠਾ ਹੀ ਸਿਕਾਈ ਚ ਲੈ ਇਹਨਾਂ ਨੇ ਕਿਹਾ ਪਾਸ ਹੋਣਾ ਤੱਕ ਕੋਲੇ ਦੁਬਾਰੇ ਆਇਲੈਂਡ ਸਾਰੇ ਕਰ ਲੈ ਕੇ ਮੈਂ ਆਉਣਗੇ ਇੱਕ ਤਾਂ ਸਾਲ 40000 ਦਿੱਸੀ ਜਾਂਦਾ ਮਰਸੜੀ ਆ ਗਈ ਅੱਜ ਚੱਲ ਮਿੱਤਰਾ ਤੂੰ ਮੈਂ ਥੋੜੀ ਡਾਉਂਟੀ ਨਾ ਲਵਾ ਰਹੀ ਹਾਂ ਯਾਰ ਜੂਨੋ ਵਾਟਰ ਆਈ ਵਿਲ ਟੈਲ ਯੂ ਵੈਰੀ ਈਜ਼ੀ ਵੇ ਗੋ ਟੂ ਪਿਆਰ ਯੂ نو ਹਾਊ वेरी इजी वे यू डोन्ट नो नो यू डॉट डू एनी थिंग इफ यू टू गो इजी यू टू गो ईजी पंजाबी राइट नॉट हार्ड वन ईजी राइट देर इज अट टू टेक आई लेट्स वेरी इजी यू पे मी मनी ऑलरेडी राइट वट यू डू देर इज द गाय ने डी इट इज डोंकी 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 यस डोंकी मीन वन बंदा मुगे बैठ वन बंदा मगर बैठ डोंकी व्हाट इज डोंकी मीन यू नो फ्रॉम पंजाब गाय गो मेक्सिको या देन बाय डोंकी दे क्रॉस यूएस डोंकी मींस डंकी डंकी मींस द गाय हु ब्रिंग द ड्रग ही ब्रिंग इलीगल इमिग्रेंट्स टू राइट तो हु इज अ डंकी डोंकी ਸੋ ਫਰੋਮ ਪੰਜਾਬ ਟੂ ਅਮਰੀਕਾ ਡੌਂਕੀ 40 ਲੱਖ ਨਾਉ ਜੂ ਅਮਰੀਕਾ ਟੂ ਪੰਜਾਬ ਡੌਂਕੀ ਸੇਮ ਡੌਂਕੀ ਡੌਂਕੀ ਵੇ ਜੀ ਜੀ ਵੇ ਨੋ ਨੀਡ ਟੂ ਪਾਸ ਟੈਸਟ ਨੋ ਫਾਰ ਯੂ ਇਸ ਵੈਰੀ ਈਜ਼ੀ ਬਿਕਾਜ਼ ਡੌਂਕੀ ਯੂ ਗੋ ਵਾਕਿੰਗ ਰਾਈਟ ਯੂ ਕੈਨ ਵਾਕ ਯਾ ਸੋ ਯੂ ਕੈਨ ਵਾਕ ਫਰੋਮ ਹੇਅਰ ਟੂ ਪੰਜਾਬ ਬਾਇ ਡੌਂਕੀ ਨੋ ਨੋ ਸਮ ਟਾਈਮ ਜਹਾ ਜੀ ਟੂ ਸਮ ਟਾਈਮ ਹਵਾ ਜਹਾ ਸਮ ਟਾਈਮ ਵਾਟਰ ਜਹਾ ਸਮ ਟਾਈਮ ਏਅਰਪਲੇਨ ਸਮ ਟਾਈਮ ਵਾਟਰਸ਼ਿਪ ਦੈਨ ਗੋ ਬਾਏ ਵੇ ਤੁਰੇ ਤੁਰੇ ਤੇ ਪੰਜਾਬ ਪਹੁੰਚ ਗਏ ਪਰ ਇਨ ਇਨ ਬਿਟਵੀਨ देयर इज ਸਾਲਾ ਤਾਲੀਬਾਨ ਯੂ ਨੋ ਤਾਲੀਬਾਨ ਇਨ ਅਫਗਾਨਿਸਤਾਨ ਦਾ ਪ੍ਰੋਬਲਮ ਇਜ਼ देयर इज ਅ ਤਾਲੀਬਾਨ ਲਾਈਕ ਹੇਰ ਇਜ਼ ਅ ਹਰਾ ਹਰਾ ਪੰਜਾਬ ਹੇਰ ਇਜ਼ ਕਾਲਾ ਕਾਲਾ ਕਨੇਟਾ ਮੈਂ ਇਹ ਤੋਂ ਉਹੀ ਮਰਦ ਨਹੀਂ ਧਰਤੀ ਆ ਥੋੜੀ ਸੋ ਬਾਏ ਪਲੇਨ ਦਵਾਈ ਫਰੋਮ देयर ਬਾਟਰਸ਼ਿਪ ਟੂ ਅਫਗਾਨਿਸਤਾਨ ਅਫਗਾਨਿਸਤਾਨ ਸਾਲਾ ਵਿੱਚ ਵਿਚਾਲੇ ਤਾਲੀਬਾਨ योनो बट अ वो फिर एनी पेन बुई मेवर थी फिर ये तालिबान सो हाउ वी क्रॉस तालिबान डाने टू क्रॉस तालिबान इन अफगानिस्तान वेरी प्योर ओपीओ ओके हां पर प्योर फिल्म प्यार काकी फिल्म बूठा लाओ चटो निहारी लाओ जदों भूख जी लगे खानो फ्रॉम अफगानिस्तान भूई पिकअप पे 5 किलो फिल्म ईच बैग वो फुल बैग ਦੱਲ ਕਰਾਉਂਸ ਪੰਜਾਬ ਤੇ ਜਿਹੜੇ ਆਪਣੇ ਬਾਈ ਉੱਥੇ ਫੀਮ ਖਾਂਦੇ ਨੇ ਆਪਣੇ ਸਟਾਲ ਮੈਂਬਰ ਨੇ ਵੀੜੀ ਜਾਂਦੇ ਹੁੰਦੇ ਨੇ ਕਹਿੰਦੇ ਹੁੰਦੇ ਫੀਮ ਲੈਣੀ ਆ ਦੈਨ ਯੂ ਗਿਵ them ਅੱਧਾ-ਅੱਧਾ ਕਿਲੋ ਜੂ ਮੈਟ੍ਰਿਕ ਰਾਈਟ ਬਿਕਾਉਜ਼ ਓਪੀਅਮ ਦੈ ਟੇਕ ਫਰੋਮ ਓਪੀਅਮ ਹੇਅਰ ਸਾਇਲ ਵੈਰੀ ਰਿਚ ਬਿਕਾਉਜ਼ ਹੇਅਰ ਓਪੀਅਮ ਪੇਜ ਆਫ 1000 ਰੁਪਏ ਪਰ ਕਿਲੋ ਇਨ ਪੰਜਾਬ ਫੀਮ ਨਾ ਰੁਪਏ ਸੋ ਦੇ ਗੋ ਹੇਅਰ ਬਾਈ ਵਾਕਿੰਗ ਟੱਪਿੰਗ फिर खुआ ऊपर गल गलत है इंडिया कैन प्रोड्यूस अ फिल्म इंडिया आल्सो कैन प्रोड्यूस अ फिल्म बट इफ दे डू लाइक नो नो लीगल देन आपा पंजाब के जट के आरी में बीजे डोडा पर चलाए खाए चट ये एंजॉयिंग वर्किंग फास्ट वेरी फास्ट लाइक ओपियम एंड शिला जी आई गिव हिम अ शिला जी आस्क मी शिला जी I'll show you that one. Yes, yeah, show me that. Yes, yeah, it's Okay. If you take a mana jenna ke chawla ke dana, like small, like piece of rice, yeah. one sabi, you well, blood flow is very good. Okay. Very good blood flow. Nice, like no sugar, no nothing. Because when you take him, Then when you reach Punjab, there is a one good guy now become leader of Punjab. He is a very good guy. He gives you jobs, many of jobs. He will give you manager job, he will give you doctor job, maybe he can give you a job of a president of a India because he have no sense. So he is out of sense. Nobody can bite now go Punjab back, right? Because Punjab guy flying here. So why people go to Punjab, right? ਹੀਸ ਨਾਨਸਾ ਦਾ ਗਏ ਚਲੋ ਆਈ ਕਰੀਏ ਮੇਰੀ ਵੀ ਖਾ ਦਾ ਟਾਈਮ ਹੋ ਗਿਆ ਪਚਾ ਚੁ ਪੀ ਲਈਏ ਫੇਰ ਕਰਦੇ ਆ ਗੱਲ ਭਰਾਵੋ ਪਰ ਆਇਆ ਜਾਣ ਚ ਘਟ ਹੈ ਯਾ ਪਰ ਤੁਸੀਂ ਮੰਨਣਾ ਨਹੀਂ ਤੁਸੀਂ ਡੌਂਕੀ ਲਾ ਕੇ ਜਾਓਗੇ ਜ਼ਰੂਰ